ਸਾਰੇ ਅੱਜ ਦੇ ਬਾਕੀ ਬਾਰੇ ਤੋਂ ਬਸੋ ਕੀ ਬੋਲ ਹਾਜੀ ਇਵਨਿੰਗ ਸਾਨੂੰ ਇੱਕ ਕੰਟਰੋਲ ਰੂਮ ਦੇ ਉੱਪਰ ਕਾਲ ਰੀਸੀਵ ਹੋਈ ਸੀਗੀ ਕਿ ਇੱਕ ਗੱਡੀ ਹੈਗੀ ਐ ਪਾਰਕਿੰਗ ਦੇ ਵਿੱਚ ਦੇਸ਼ ਹਸਪੀਟਲ ਦੇ ਵਿੱਚ ਖੜੀ ਐ ਤੇ ਇਥੋਂ ਕਾਫੀ ਸਮੈਲ ਜਿਹੜੀ ਸੀਗੀ ਡਿਟੈਕਟ ਹੋ ਰਹੀ ਸੀਗੀ ਸੋ ਬੇਸਿਕਲੀ ਜਦੋਂ ਅਸੀਂ ਮੌਕੇ ਦੇ ਉੱਪਰ ਆਏ ਤਾਂ ਇਹ ਗੱਡੀ ਜਿਹੜੀ ਹੈਗੀ ਐ ਦੇਸ਼ ਹਸਪੀਟਲ ਦੇ ਵਿੱਚ ਪਾਰਕਿੰਗ ਦੇ ਵਿੱਚ ਲੱਗੀ ਹੋਈ ਐ ਕੱਲ ਦੀ ਮੋਸਟ ਫੋਟੋ ਵਾਲੀ ਜਿਹੜੀ ਹੈਗੀ ਗੱਡੀ ਐ ਇਹਦੇ ਖੜੀ ਸੀਗੀ ਤਾਂ ਜਦੋਂ ਇਹਦੀ ਜਾਂਚ ਕੀਤੀ ਗਈ ਕਿਤੇ ਦੇ ਵਿੱਚ ਇੱਕ ਜਿਹੜੀ ਡੈੱਡ ਬੋਡੀ ਹੈਗੀ ਹੈ ਲੇਡੀ ਦੀ ਹੈਗੀ ਹੈ ਦੋ ਵਿੱਚ ਹੈਗੀ ਹੈ ਸੋ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਆ ਜਿਹੜਾ ਬੰਦਾ ਜਿਹੜਾ ਹੈਗਾ ਕਿਸੇ ਨੇ ਕਿਸੇ ਵੀ ਬੰਦੇ ਨੇ ਇੱਥੇ ਜਿਹੜੀ ਇਹ ਗੱਡੀ ਛੱਡ ਕੇ ਗਿਆ ਪਾਰਕ ਕਰਕੇ ਗਿਆ ਸੋ ਸਾਡੀ ਟੀਮ ਸੇ ਮੌਕੇ ਤੇ ਪਹੁੰਚੀ ਹੈ ਫੋਰੈਂਸਿਕ ਟੀਮ ਨੂੰ ਮੌਕੇ ਤੇ ਬੁਲਾ ਲਈ ਹੈ ਸੋ ਫਰਦਰ ਜਿਹੜੀ ਹੈਗੀ ਹੈ ਫਾਸਟਵੈਰਟੀ ਹੈਗੀ ਵੀ ਇਹ ਲੇਡੀ ਦੀ ਆਈਡੈਂਟੀਫਿਕੇਸ਼ਨ ਕਰਾਈ ਜਾਵੇ ਕਿ ਕੌਣ ਹੈ ਕਿੱਥੋਂ ਦੀ ਰਹਿਣ ਵਾਲੀ ਹੈ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਹੈ ਜਿਹੜੀ ਇਹਦੀ ਡੈੱਡ ਬੋਡੀ ਇੱਥੇ ਕਿਵੇਂ ਪਹੁੰਚੀ ਕੀ ਰੀਜ਼ਨ ਹੈ ਕਿਸ ਤਰ੍ਹਾਂ ਦੀ ਵਾਰਦਾਤ ਤੁਹਾਨੂੰ ਜាំ ਦਿੱਤਾ ਗਿਆ ਉਹ ਸਾਰੇ ਅੰਗਲਾਂ ਤੋਂ ਜਾਂਚ ਕੀਤੀ ਜਾ ਰਹੀ ਹੈ ਸੋ ਮੋਸਟ ਪ੍ਰੋਬਬਲੀ ਜਲਦੀ ਜਿਹੜੇ ਹੈਗਾ ਇਸ ਕੇਸ ਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰਨਾ ਸਰ ਇਹ ਲੇਡੀ ਦੀ ਉਮਰ ਤਾਂ ਪੁਸ਼ਪਤਾ ਲੱਗੇ ਕਿੰਨੀ ਇਹ ਮਿਡਲ ਏਜਡ ਲੇਡੀ ਲੱਗ ਰਹੀ ਹੈ ਜੇ ਬੇਸਿਕਲੀ ਤੇ ਸਮਾਨ ਵਗੈਰਾ ਵੀ ਅਸੀਂ ਰਿਸਿਵ ਕੀਤਾ ਮਿਡਲ ਏਜ ਦੀ ਉਮਰ ਹੈਗੀ ਹੈ ਸੋ ਬਾਕੀ ਜਿਹੜੀ ਹੈਗੀ ਸਾਰੇ ਅੰਗਲਾਂ ਤੋਂ ਸੀਸੀਟੀਵੀ ਫੁਟੇਜ ਜਾਂ ਬਾਕੀ ਸਾਰੇ ਅੰਗਲਾਂ ਤੋਂ ਜਾਂਚ ਕਰਕੇ ਫਰਦਰ ਕੀ ਹੋਇਆ ਕਿੱਦਾਂ ਇੱਥੇ ਪਹੁੰਚੀ ਕੌਣ ਸੀਗਾ ਇਹ ਸਾਰੇ ਜਿਹੜੇ ਹੈਗੇ ਨੇ ਇਨਵੈਸਟੀਗੇਸ਼ਨ ਦੇ ਵਿੱਚ ਸਾਰੇ ਤੱਤਾਂ ਨੂੰ ਵਿਚਾਰਿਆ ਜਾਵੇਗਾ ਇਸਰੇ ਮਰਡਰ ਲੱਗਦਾ ਹੈ ਜਾਂ ਗੱਡੀ ਚ ਬੱਟੇ ਦਾ ਸਾਹ ਕੁਟਿਆ ਲੱਗਦਾ ਦੇਖੋ ਦੋਨੋਂ ਚੀਜ਼ਾਂ ਪੋਸਿਬਿਲਿਟੀ ਹੋ ਸਕਦੀ ਹੋ ਸਕਦਾ ਵੀ ਜਿਹੜੀ ਕਿਉਂਕਿ ਮੋਸਟ ਪ੍ਰੋਬਬਲੀ ਜਿਹੜੀ ਹੈਗੀ ਜਿੱਦਾਂ ਦੇ ਪ੍ਰਾਇਮ ਫਸਾਈ ਹੈਗਾ ਲੱਗਦਾ ਤਾਂ ਇਦਾਂ ਹੀ ਵੀ ਇਹਦੀ ਡੈਥ ਇੱਥੇ ਨਹੀਂ ਹੋਈ ਡੈਥ ਕਿਤੇ ਹੋਰ ਹੋਈ ਹੈ ਜਿਹੜਾ ਬੰਦਾ ਹੈਗਾ ਉਹਨੇ ਇੱਥੇ ਛੱਡ ਕੇ ਗਿਆ ਗੱਡੀ ਦੇ ਵਿੱਚ ਸੋ ਪੋਸਟਮਾਰਟਮ ਰਿਪੋਰਟ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਮਰਡਰ ਹੈ ਤੇ ਬਾਕੀ ਜਿਹੜਾ ਹੈਗਾ ਪ੍ਰਾਇਮ ਫਸਾਈ ਲੱਗ ਰਿਹਾ ਵੀ ਕੁਝ ਡੈਫੀਨਿਟਲੀ ਸਮਥਿੰਗ ਫਿਸ਼ੀ ਇਜ਼ ਥੇਰ ਸਾਰੇ ਗੱਡੀ ਦਾ ਜਿਹੜਾ ਨੰਬਰ ਹੈ ਇਹ ਤੋਂ ਪਤਾ ਲੱਗਿਆ ਵੀ ਗੱਡੀ ਕਿੱਥੋਂ ਦੀ ਹੈ ਇਹ ਗੱਡੀ ਦਾ ਜਿਹੜਾ ਨੰਬਰ ਹੈ ਇਹ ਵੀ ਜਾਲੀ ਪ੍ਰਤੀਤ ਹੁੰਦਾ ਹੈ ਬਾਕੀ ਜਿਹੜਾ ਹੈ ਆਰਟੀਓ ਅਫੀਸਰ ਨਾਲ ਤਾਲਮੇਲ ਕਰਕੇ ਗੱਡੀ ਦੀ ਜਿਹੜੀ ਹੈਗੀ ਪਛਾਣ ਕਰਾਈ ਜਾਵੇਗੀ ਥੈਂਕ ਯੂ